ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਤਸੰਗੀ ਜਨੋ, ਅੱਜ ਆਪਾਂ ਸਵਰਗੀ ਮਾਤਾ ਨਛੱਤਰ ਕੌਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਮਾਤਾ ਜੀ ਦੇ ਨਿਮਿਤ ਸੇਵਕ ਪਰਿਵਾਰ ਨੇ ਰੱਬੀ ਬਾਣੀ, ਧੁਰ ਕੀ ਬਾਣੀ ਦੇ ਜਾਪ ਜਿਨ੍ਹਾਂ ਦੇ ਨਿਰਵਿਘਨਤਾ ਸਹਿਤ ਭੋਗ ਪਾਏ ਗਏ ਨੇ। ਸੋ ਆਓ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਬਖਸ਼ਿਸ਼ ਕੀਤੀ ਹੋਈ ਕੀਰਤਨ ਦੀ ਮਰਿਆਦਾ। ਅੰਤੇ ਸਤਿਗੁਰੂ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ ਦੇ ਮਹਾਵਾਕ ਅਨੁਸਾਰ ਰੱਬੀ ਬਾਣੀ ਦਾ ਕੀਰਤਨ, ਗੁਰੂ ਕੀ ਬਾਣੀ ਦੀ ਵਿਚਾਰ ਆਪਾਂ ਸਰਵਣ ਕਰਨੀ ਹੈ। ਸੋ ਬੇਨਤੀ ਹੈ ਸਰਬੱਤ ਸੰਗਤ ਨੂੰ ਕਿ ਜਿੰਨਾ ਚਿਰ ਆਪਾਂ ਗੁਰੂ ਦੀ ਹਜ਼ੂਰੀ ਅੰਦਰ ਬੈਠਣਾ, ਮਨ ਚਿੱਤ ਬਿਰਤੀ ਨੂੰ ਇਕਾਗਰ ਕਰਕੇ ਗੱਲਾਂ ਬਾਤਾਂ ਤੋਂ ਆਪਾਂ ਗੁਰੇਜ਼ ਕਰਨਾ। ਸੋ ਬੇਨਤੀ ਹੈ ਜਿਨ੍ਹਾਂ ਸੰਗਤਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ, ਉਹ ਕਿਰਪਾ ਕਰਕੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਸਰਬੱਤ ਸੰਗਤ ਨੇ ਆਪਾਂ ਭਾਈ ਰਲ ਮਿਲ ਕੇ ਵਿਛੜੀ ਹੋਈ ਆਤਮਾ ਦੇ ਨਿਮਿਤ ਆਪਾਂ ਅਰਦਾਸ ਬੇਨਤੀ ਕਰਨੀ ਹੈ। ਆਓ ਕੀਰਤਨ ਦੀ ਆਪਾਂ ਪ੍ਰਾਰੰਭਤਾ ਕਰੀਏ। ਜੀਅਰੇ ਓਲਾ ਨਾਮ ਕਾ, ਜੀਅਰੇ ਓਲਾ ਨਾਮ ਕਾ, ਜੀਅਰੇ ਓਲਾ ਨਾਮ ਕਾ, ਜੀਅਰੇ ਓਲਾ ਨਾਮ ਕਾ।
ਮੈਂ ਦਸ ਹੀ ਲਿਆ, ਮੈਂ ਕਿਹਾ ਦੇ ਉਰੇ।
ਜੀਅਰੇ ਓਲਾ ਨਾਮ ਕਾ, ਜੀਅਰੇ ਓਲਾ ਨਾਮ ਕਾ। ਅਵਰ ਜੇ ਕਰਨ ਕਰਾਵਨੋ, ਤਿਨ ਮੈਂ ਭਉ ਹੈ ਜਾਮ ਕਾ।
ਇੱਧਰ ਆ ਜਾ, ਇੱਥੇ ਬਹਿ ਜਾ।
ਅਵਰ ਜੇ ਕਰਨ ਕਰਾਵਨੋ, ਤਿਨ ਮੈਂ ਭਉ ਹੈ ਜਾਮ ਕਾ। ਜੀਅਰੇ ਓਲਾ ਨਾਮ ਕਾ, ਜੀਅਰੇ ਓਲਾ ਨਾਨਕਾ, ਜੀਅਰੇ ਓਲਾ ਨਾਨਕਾ, ਜੀਅਰੇ ਓਲਾ ਨਾਨਕਾ।